ਇੱਕ ਵਿਅਕਤੀ ਰਸਤੇ ਵਿੱਚ ਪੈਦਲ ਜਾ ਰਿਹਾ ਸੀ ਅਤੇ ਰਸਤੇ ਵਿੱਚ ਉਸ ਨੂੰ ਯਮਰਾਜ ਮਿਲਿਆ, ਪਰ ਉਹ ਆਦਮੀ ਯਮਰਾਜ ਨੂੰ ਬਿਲਕੁਲ ਵੀ ਪਹਿਚਾਣ ਨਾ ਸਕਿਆ। ਫਿਰ ਯਮਰਾਜ ਨੇ ਉਸ ਆਦਮੀ ਤੋਂ ਪਾਣੀ ਦਾ ਗਲਾਸ ਮੰਗਿਆ ਤਾਂ ਉਸ ਆਦਮੀ ਨੇ ਬਿਨਾਂ ਉੱਚਾ ਨੀਵਾਂ ਬੋਲੇ ਯਮਰਾਜ ਨੂੰ ਪਾਣੀ ਦੇ ਦਿੱਤਾ। ਫਿਰ ਯਮਰਾਜ ਨੇ ਪਾਣੀ ਪੀਣ ਤੋਂ ਬਾਅਦ ਉਸ ਨੂੰ ਦੱਸਿਆ ਕਿ ਮੈਂ ਯਮਰਾਜ ਹਾਂ ਅਤੇ ਤੇਰੀ ਜਾਨ ਲੈਣ ਆਇਆ ਹਾਂ, ਪਰ ਤੂੰ ਮੇਰੀ ਪਿਆਸ ਬੁਝਾਈ ਹੈ, ਇਸ ਲਈ ਮੈਂ ਤੈਨੂੰ ਕਿਸਮਤ ਬਦਲਣ ਦਾ ਮੌਕਾ ਦਿੰਦਾ ਹਾਂ। ਇਹ ਕਹਿਣ ਤੋਂ ਬਾਅਦ ਯਮਰਾਜ ਨੇ ਉਸ ਆਦਮੀ ਨੂੰ ਇੱਕ ਡਾਇਰੀ ਦੇ ਦਿੱਤੀ ਅਤੇ ਉਸ ਨੂੰ ਕਿਹਾ, ਤੇਰੇ ਕੋਲ ਸਿਰਫ ਦਸ ਮਿੰਟ ਹਨ, ਤੂੰ ਜੋ ਵੀ ਇਸ ਡਾਇਰੀ ਵਿੱਚ ਲਿਖੇਂਗਾ ਉਹ ਤੇਰੀ ਅਸਲ ਜ਼ਿੰਦਗੀ ਵਿੱਚ ਵੀ ਉਹੀ ਹੋਵੇਗਾ, ਪਰ ਇਹ ਗੱਲ ਯਾਦ ਰੱਖਣਾ ਕਿ ਤੇਰੇ ਕੋਲ ਸਿਰਫ ਦਸ ਮਿੰਟ ਦਾ ਸਮਾਂ ਹੈ। ਉਸ ਆਦਮੀ ਨੇ ਡਾਇਰੀ ਨੂੰ ਖੋਲ੍ਹਿਆ ਤਾਂ ਪਹਿਲੇ ਪੰਨੇ 'ਤੇ ਹੀ ਲਿਖਿਆ ਹੋਇਆ ਸੀ ਕਿ ਉਸ ਦਾ ਦੋਸਤ ਬਹੁਤ ਜ਼ਿਆਦਾ ਅਮੀਰ ਹੋਣ ਵਾਲਾ ਹੈ ਤੇ ਇੱਕ ਬਹੁਤ ਵੱਡੀ ਲਾਟਰੀ ਰਾਹੀਂ ਉਸ ਨੂੰ ਪੈਸਾ ਆਉਣ ਵਾਲਾ ਹੈ। ਤਾਂ ਉਸ ਆਦਮੀ ਨੇ ਲਿਖ ਦਿੱਤਾ ਕਿ ਇਸ ਨੂੰ ਕੋਈ ਲਾਟਰੀ ਨਾ ਨਿਕਲੇ ਅਤੇ ਇਸ ਕੋਲ ਕੋਈ ਵੀ ਪੈਸਾ ਨਾ ਆਵੇ। ਅਗਲੇ ਪੰਨੇ 'ਤੇ ਲਿਖਿਆ ਸੀ ਕਿ ਜੋ ਤੁਹਾਡੇ ਰਿਸ਼ਤੇਦਾਰ ਹੈ, ਉਸ ਦਾ ਮੁੰਡਾ ਚੋਣਾਂ ਵਿੱਚੋਂ ਜਿੱਤ ਕੇ ਬਹੁਤ ਵੱਡਾ ਮੰਤਰੀ ਬਣਨ ਵਾਲਾ ਹੈ। ਤਾਂ ਉਸ ਨੇ ਉੱਥੇ ਲਿਖ ਦਿੱਤਾ ਕਿ ਉਹ ਚੋਣਾਂ ਵਿੱਚੋਂ ਹਾਰ ਜਾਵੇ। ਜਦੋਂ ਉਸਨੇ ਤੀਸਰੇ ਪੰਨੇ 'ਤੇ ਦੇਖਿਆ ਤਾਂ ਉਸ ਉੱਪਰ ਲਿਖਿਆ ਸੀ ਕਿ ਉਹਨਾਂ ਦੇ ਗੁਆਂਢੀਆਂ ਦੀ ਕੁੜੀ ਆਈਲੈਟਸ ਕਰਕੇ ਬਾਹਰ ਚਲੀ ਜਾਵੇਗੀ। ਤਾਂ ਉਸ ਆਦਮੀ ਨੇ ਉੱਥੇ ਲਿਖ ਦਿੱਤਾ ਕਿ ਉਸ ਕੁੜੀ ਦੇ ਕੋਈ ਨੰਬਰ ਨਾ ਆਉਣ ਅਤੇ ਉਹ ਫੇਲ੍ਹ ਹੋ ਜਾਵੇ। ਇਸ ਤਰ੍ਹਾਂ ਉਹ ਕਈ ਪੰਨੇ ਪਲਟਦਾ ਰਿਹਾ ਅਤੇ ਆਖਿਰਕਾਰ ਉਸਨੇ ਜਦੋਂ ਆਪਣਾ ਪੰਨਾ ਦੇਖਿਆ ਅਤੇ ਕੁਝ ਲਿਖਣ ਲਈ ਕਲਮ ਚੱਕੀ, ਫਿਰ ਉਦੋਂ ਤੱਕ ਦਸ ਮਿੰਟ ਦਾ ਸਮਾਂ ਪੂਰਾ ਹੋ ਗਿਆ ਅਤੇ ਯਮਰਾਜ ਨੇ ਉਸ ਤੋਂ ਡਾਇਰੀ ਵਾਪਸ ਲੈ ਲਈ ਅਤੇ ਕਿਹਾ, ਤੁਹਾਡਾ ਸਮਾਂ ਪੂਰਾ ਹੋ ਚੁੱਕਿਆ ਹੈ, ਹੁਣ ਕੁਝ ਨਹੀਂ ਹੋ ਸਕਦਾ। ਯਮਰਾਜ ਨੇ ਕਿਹਾ, ਤੂੰ ਆਪਣਾ ਪੂਰਾ ਸਮਾਂ ਦੂਜਿਆਂ ਦਾ ਬੁਰਾ ਕਰਨ ਅਤੇ ਆਪਣੇ ਲਈ ਖ਼ਤਰਾ ਵਧਾਉਣ ਵਿੱਚ ਲਗਾ ਦਿੱਤਾ, ਹੁਣ ਤੇਰਾ ਅੰਤ ਪੱਕਾ ਹੈ, ਹੁਣ ਤੈਨੂੰ ਕੋਈ ਵੀ ਨਹੀਂ ਬਚਾ ਸਕਦਾ। ਯਮਰਾਜ ਦੀਆਂ ਗੱਲਾਂ ਸੁਣ ਕੇ ਉਹ ਵਿਅਕਤੀ ਬਹੁਤ ਜ਼ਿਆਦਾ ਪਛਤਾਇਆ, ਪਰ ਹੁਣ ਪਛਤਾਵੇ ਤੋਂ ਇਲਾਵਾ ਕੁਝ ਹੋਰ ਹੋ ਵੀ ਨਹੀਂ ਸਕਦਾ ਸੀ, ਕਿਉਂਕਿ ਜੋ ਉਸਨੇ ਆਪਣੀ ਜਾਨ ਬਚਾਉਣ ਅਤੇ ਆਪਣੇ ਲਈ ਮਨਪਸੰਦ ਜ਼ਿੰਦਗੀ ਮੰਗਣ ਦਾ ਸੁਨਹਿਰੀ ਮੌਕਾ ਮਿਲਿਆ ਸੀ, ਉਹ ਉਸਨੇ ਗਵਾ ਲਿਆ ਸੀ। ਸਿੱਖਿਆ: ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੇ ਸਾਨੂੰ ਕੋਈ ਸੁਨਹਿਰੀ ਮੌਕਾ ਮਿਲਿਆ ਹੋਵੇ ਤਾਂ ਉਸ ਮੌਕੇ ਵਿੱਚ ਕਿਸੇ ਪ੍ਰਤੀ ਬੁਰਾ ਸੋਚਣ ਦੀ ਬਜਾਏ ਸਭ ਦਾ ਭਲਾ ਸੋਚੋ, ਕਿਉਂਕਿ ਜੋ ਸਭ ਦਾ ਭਲਾ ਸੋਚਦਾ ਹੈ ਉਹ ਹਮੇਸ਼ਾ ਖੁਸ਼ ਰਹਿੰਦਾ ਹੈ। ਜੋ ਲੋਕ ਦੂਜਿਆਂ ਦਾ ਬੁਰਾ ਸੋਚਦੇ ਹਨ, ਉਹ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਦੁਖੀ ਹੀ ਰਹਿੰਦੇ ਹਨ ਅਤੇ ਜੋ ਸਭ ਦਾ ਭਲਾ ਸੋਚਦੇ ਹਨ, ਉਹ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਸੁਖੀ ਰਹਿੰਦੇ ਹਨ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।